ਪਿਤਾ ਪਰਮੇਸ਼ਰ, ਜਿੰਨੇ ਵੀ ਭੈਣ ਭਾਈ, ਬੱਚੇ, ਬਜ਼ੁਰਗ, ਤੇਰੇ ਸੇਵਕ ਸਭ ਜਿੰਨੇ ਵੀ ਤੇਰੀ ਪਵਿੱਤਰ ਹਜ਼ੂਰੀ ਦੇ ਵਿੱਚ ਹੈ ਪਿਤਾ, ਸਭ ਤੇ ਕਿਰਪਾ ਕਰੋ ਪਿਤਾ ਪਰਮੇਸ਼ਰ।
Yes, Lord.
ਹਰ ਜਨ ਪਿਤਾ ਪਰਮੇਸ਼ਰ ਤੇਰੀ ਆਸ਼ੀਸ਼ ਪਾਵੇ, ਹਰ ਜਨ ਤੇਰੇ ਦਾਨਾਂ ਵਰਦਾਨਾਂ ਦੇ ਨਾਲ ਭਰ ਜਾਵੇ ਪਿਤਾ ਪਰਮੇਸ਼ਰ।
सामर्थ्य नाम से।
ਅਗਰ ਕੋਈ ਕਿਸੇ ਦੇ ਜੀਵਨ ਦੇ ਵਿੱਚ ਕੋਈ ਸਮੱਸਿਆ, ਕਿਸੇ ਦੇ ਜੀਵਨ ਵਿੱਚ ਕੋਈ ਬਿਮਾਰੀ ਆ, ਪਾਥਰੀ ਰਸੌਲੀ ਆ, ਕੋਈ ਵੀ ਸਮੱਸਿਆ ਪਿਤਾ ਪਰਮੇਸ਼ਰ, ਉਹ ਸਮੱਸਿਆ ਗਵਾਹੀ ਦੇ ਵਿੱਚ ਬਦਲ ਜਾਵੇ ਪਿਤਾ ਪਰਮੇਸ਼ਰ।
जीसस के सामर्थ्य,
ਅਗਰ ਕਿਸੇ ਦਾ ਕੋਈ ਅਧੂਰਾ ਬਾਣਾ ਉਹਨਾਂ ਦੇ ਜੀਵਨ ਦੇ ਵਿੱਚ ਪੂਰਾ ਹੋ ਜਾਵੇ ਪਿਤਾ ਪਰਮੇਸ਼ਵਰ।
यीशु के नाम से।
ਕਿਸੇ ਨੇ ਬੜੀ ਸ਼ਰਧਾ ਦੇ ਨਾਲ ਸੋਚਿਆ ਪਿਤਾ ਪਰਮੇਸ਼ਰ, ਉਹ ਇਹਨਾਂ ਦਾ ਸੋਚਿਆ ਹੋਇਆ ਗਵਾਹੀ ਦੇ ਵਿੱਚ ਬਦਲ ਜਾਵੇ ਪਿਤਾ ਪਰਮੇਸ਼ਰ।
हालेलुया प्रभु जी। Yes, Lord.
ਸਵਰਗੀ ਪਿਤਾ, ਜਿਹੜਾ ਜਲਾਲ ਪੈਂਤੀਕੋਸ ਦੇ ਦਿਨ ਤੇਰੇ ਚੇਲੇ ਤੇ ਉਤਰਿਆ ਸੀ ਪਿਤਾ ਪਰਮੇਸ਼ਰ, ਉਹ ਜਲਾਲ ਅੱਜ ਤੇਰੀ ਕਲੀਸਿਆ ਤੇ ਉਤਰਿਆ ਹੋਵੇ ਪਿਤਾ ਪਰਮੇਸ਼ਰ।
Yes, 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 ਪਰਮੇਸ਼ਰ।
ਹਰ ਜਨ ਤੇ ਕਿਰਪਾ ਕਰੋ ਪਿਤਾ ਪਰਮੇਸ਼ਰ, ਹਰ ਜਨ ਤੇ ਕਿਰਪਾ ਕਰੋ ਪਿਤਾ ਪਰਮੇਸ਼ਰ।
ਯੀਸ਼ੂ ਕੇ ਸਾਮਰਥ, जीसस के सामर्थ्य।
ਅੱਜ ਇਹਨਾਂ ਦੇ ਦੁੱਖਾਂ ਦਾ ਆਖਰੀ ਦਿਨ ਹੋਵੇ ਪਿਤਾ ਪਰਮੇਸ਼ਰ, ਇਹਨਾਂ ਦੀਆਂ ਸਮੱਸਿਆ ਦਾ ਆਖਰੀ ਦਿਨ ਹੋਵੇ ਪਿਤਾ ਪਰਮੇਸ਼ਰ, ਇਹਨਾਂ ਦੇ ਅਧੂਰੇ ਕੰਮ ਪੂਰੇ ਹੋ ਜਾਣ ਪਿਤਾ ਪਰਮੇਸ਼ਰ।
Yes, Lord. Yes, ਮੇਰੇ ਪਰਮੇਸ਼ਰ। Yes, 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 Jehovah.
ਹਰ ਜਨ ਤੇ ਕਿਰਪਾ ਕਰੋ, ਹਰ ਜਨ ਤੇ ਕਿਰਪਾ ਕਰੋ।
Yes, Lord.
ਪੱਲਾ ਛੂ ਕੇ ਸ਼ਿਫਾਵਾਂ ਲਈਆਂ ਪਾ, ਪੱਲਾ ਛੂ ਕੇ ਸ਼ਿਫਾਵਾਂ ਲਈਆਂ ਪਾ, ਪੱਲਾ ਛੂ ਕੇ ਸ਼ਿਫਾਵਾਂ ਲਈਆਂ ਪਾ, ਮੈਂ ਸ਼ੁਕਰ ਮਨਾਵਾਂਗੀ ਜਦੋਂ ਛੁਇਆ ਉਹਨੇ ਰੂਹ ਮੇਰੀ, ਮੈਂ ਨੱਚ ਨੱਚ ਗਾਵਾਂਗੀ। ਜਦੋਂ ਛੁਇਆ ਉਹਨੇ ਰੂਹ ਮੇਰੀ, ਮੈਂ ਨੱਚ ਨੱਚ ਗਾਵਾਂਗੀ।
ਭੈਣੋ ਭਾਈਓ, ਗਵਾਹੀ ਬਹੁਤ ਵੱਡੀ ਆ। ਦੋ ਦਾ ਮੇਲ ਹੋਣ ਜਾ ਰਿਹਾ, ਦੋ ਬੱਚਿਆਂ ਦਾ ਵੀ ਹੋ ਸਕਦਾ,
Thank you, Jesus. Hallelujah. ਧੰਨਵਾਦ ਯੀਸ਼ੂ।
ਪਤੀ ਪਤਨੀ ਚ ਰੋਸਾ ਉਹਨਾਂ ਦਾ ਵੀ ਹੋ ਸਕਦਾ। ਇਹ ਮੇਲ ਹੋਣ ਜਾ ਰਿਹਾ, ਇਹ ਪਰਮੇਸ਼ਰ ਜਾਣਦਾ ਕਿਹਦਾ ਹੋਣ ਜਾ ਰਿਹਾ।
Thank you, Jesus.
ਨਵੀਂ ਜੋੜੀ ਦਾ ਵੀ ਹੋ ਸਕਦਾ, ਪੁਰਾਣੀ ਦਾ ਵੀ ਹੋ ਸਕਦਾ, ਇਹ ਪਰਮੇਸ਼ਰ ਜਾਣਦਾ। ਬਹੁਤ ਵੱਡੀ ਗਵਾਹੀ ਆ, ਇਹ ਗਵਾਹੀ ਨੂੰ ਰਿਸੀਵ ਕਰੀਏ।
यीशु के नाम से।
ਪਰਿਵਾਰਾਂ ਦਾ, ਬੱਚਿਆਂ ਦਾ ਮੇਲ ਹੋਣ ਜਾ ਰਿਹਾ ਪ੍ਰਭੂ।
यीशु के सामर्थ्य नाम से।
Thank you, Jesus.
ਮੈਂ ਨੱਚ ਨੱਚ ਗਾਵਾਂਗੀ, ਮੈਂ ਨੱਚ ਨੱਚ ਗਾਵਾਂਗੀ, ਮੈਂ ਨੱਚ ਨੱਚ ਗਾਵਾਂਗੀ, ਮੈਂ ਨੱਚ ਨੱਚ ਗਾਵਾਂਗੀ। ਜਦ ਛੁਇਆ ਉਹਨੇ ਰੂਹ ਮੇਰੀ, ਮੈਂ ਨੱਚ ਨੱਚ ਗਾਵਾਂਗੀ, ਮੈਂ ਨੱਚ ਨੱਚ ਗਾਵਾਂਗੀ, ਮੈਂ ਨੱਚ ਨੱਚ ਗਾਵਾਂਗੀ।
ਭੈਣੋ ਭਾਈਓ, ਪਤਾ ਨਹੀਂ ਤਾਂ ਕੋਈ ਲਾਈਫ ਵੇਖ ਰਿਹਾ, ਪਤਾ ਨਹੀਂ ਕਲੀਸਿਆ ਦੇ ਵਿੱਚ ਆ, ਕਿਸੇ ਨੇ ਬਦਲੀ ਦੇ ਸੰਬੰਧ ਦੇ ਵਿੱਚ ਸੋਚਿਆ ਵੀ ਇੱਥੋਂ ਮੇਰੀ ਉਸ ਜਗ੍ਹਾ ਤੇ ਬਦਲੀ ਹੋ ਜੇ, ਜੋ ਸੋਚਿਆ ਉਹ ਗਵਾਹੀ ਦੇ ਵਿੱਚ ਬਦਲ ਚੁੱਕਿਆ ਪ੍ਰਭੂ।
ਆਮੇਨ। ਤਾੜੀ ਮਾਰੀਏ ਪਰਮੇਸ਼ਰ ਦੇ ਨਾਮ ਦੀ। ਹੋ ਕੀਤਾ ਵਿਸ਼ਵਾਸ, ਵਿਸ਼ਵਾਸ ਤੋਂ ਨਾ ਹਰਿਆ, ਜੈਰੁਸ ਦੀ ਬੇਟੀ ਨੂੰ ਸੀ ਜਾ ਕੇ ਜ਼ਿੰਦਾ ਕਰਿਆ, ਜੈਰੁਸ ਦੀ ਬੇਟੀ ਨੂੰ ਸੀ ਜਾ ਕੇ ਜ਼ਿੰਦਾ ਕਰਿਆ, ਜੈਰੁਸ ਦੀ ਬੇਟੀ ਨੂੰ ਸੀ ਜਾ ਕੇ ਜ਼ਿੰਦਾ ਕਰਿਆ।
ਤੁਹਾਡੇ ਚੋਂ ਕਿਸੇ ਦਾ ਕੋਈ ਕੰਮ ਆ, ਕੁਛ ਅਧੂਰਾ ਕੰਮ ਆ, ਉਹ ਪੂਰਾ ਹੋਣ ਜਾ ਰਿਹਾ ਪ੍ਰਭੂ ਯਿਸੂ ਨਾਸਰੀ ਨਾਮ ਦੇ ਵਿੱਚ।
Amen.
Thank you, Jesus.
Thank you Jesus. ਹੋ ਕੀਤਾ ਵਿਸ਼ਵਾਸ, ਵਿਸ਼ਵਾਸ ਤੋਂ ਨਾ ਹਰਿਆ, ਜੈਰੁਸ ਦੀ ਬੇਟੀ ਨੂੰ ਸੀ ਜਾ ਕੇ ਜ਼ਿੰਦਾ ਕਰਿਆ, ਜੈਰੁਸ ਦੀ ਬੇਟੀ ਨੂੰ ਸੀ ਜਾ ਕੇ ਜ਼ਿੰਦਾ ਕਰਿਆ, ਉਹ ਜੈਰੁਸ ਦੀ ਬੇਟੀ ਨੂੰ ਸੀ ਜਾ ਕੇ ਜ਼ਿੰਦਾ ਕਰਿਆ। ਫੜ ਬਾਹੋਂ ਲਿਆ ਉਸ ਨੂੰ ਉਠਾ, ਫੜ ਬਾਹੋਂ ਲਿਆ ਉਸ ਨੂੰ ਉਠਾ, ਮੈਂ ਸਭ ਨੂੰ ਸੁਣਾਵਾਂਗੀ।
ਕਿਸੇ ਨੇ ਕੰਮ ਧੰਦੇ ਕਾਰੋਬਾਰ ਵਾਸਤੇ ਸੋਚਿਆ, ਜੋ ਸੋਚਿਆ ਉਹ ਬਲੈਸ ਹੋ ਚੁੱਕਿਆ ਪ੍ਰਭੂ ਯਿਸੂ ਨਾਸਰੀ ਨਾਮ ਦੇ ਵਿੱਚ।
ਆਮੇਨ। ਹੋ ਜਦ ਛੁਆ ਨੇ ਰੂਹ ਮੇਰੀ, ਮੈਂ ਨੱਚ ਨੱਚ ਗਾਵਾਂਗੀ। ਜਦੋਂ ਛੁਆ ਨੇ ਰੂਹ ਮੇਰੀ, ਮੈਂ ਨੱਚ ਨੱਚ ਗਾਵਾਂਗੀ।
ਤੁਹਾਡੇ ਚੋਂ ਕਿਸੇ ਦੇ ਸਰੀਰਕ ਸਮੱਸਿਆ, ਕੋਈ ਦੁੱਖ ਬਿਮਾਰੀ ਆ, ਵਿਸ਼ਵਾਸ ਦੇ ਨਾਲ ਸੋਚਿਆ ਹੋਇਆ ਉਹ ਜਾ ਗਈ, ਚਲੀ ਗਈ ਬਿਮਾਰੀ, ਦੁੱਖ, ਉਹ ਸਰੀਰ ਬਲੈਸ ਹੋ ਚੁੱਕਿਆ ਪ੍ਰਭੂ ਯਿਸੂ ਨਾਸਰੀ ਨਾਮ ਦੇ ਵਿੱਚ। ਸਾਰਿਆਂ ਨੇ ਕਹਿਣਾ ਮੇਰੇ ਲਈ ਗਵਾਹੀ ਹੈ ਇਹ।
ਹਾਂ, ਗੁਨਾਹਗਾਰ ਪਾਪਣ ਮੈਂ ਜੱਗ ਨੇ ਸਤਾਇਆ ਏ, ਡਿੱਗ ਗਈ ਸਾਂ ਬਾਹੋਂ ਫੜ ਯਿਸੂ ਨੇ ਉਠਾਇਆ ਏ, ਡਿੱਗ ਗਈ ਸਾਂ ਬਾਹੋਂ ਫੜ ਯਿਸੂ ਨੇ ਉਠਾਇਆ ਏ, ਆ ਡਿੱਗ ਗਈ ਸਾਂ ਬਾਹੋਂ ਫੜ ਯਿਸੂ ਨੇ ਉਠਾਇਆ ਏ।
ਕਿਸੇ ਨੂੰ ਗੁਪਤ ਸਮੱਸਿਆ, ਗੁਪਤ ਬਿਮਾਰੀ ਆ, ਉਹ ਬਿਮਾਰੀ ਜਾ ਚੁੱਕੀ ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ।
Thank you Jesus. ਲਾਵਾਂ ਇਤਰ ਤੇ ਪੁੰਜਾਂ ਵਾਲਾਂ ਨਾਲ, ਲਾਵਾਂ ਇਤਰ ਤੇ ਪੁੰਜਾਂ ਵਾਲਾਂ ਨਾਲ, ਕਦਮਾਂ ਨੂੰ ਚੁੰਮੀ ਜਾਵਾਂਗੀ।
ਭੈਣੋ ਭਾਈਓ, ਕਿਸੇ ਨੇ ਲੰਗਰ ਸੁੱਖਿਆ ਵੀ ਪ੍ਰਭੂ ਮੇਰਾ ਇਹ ਕੰਮ ਬਣ ਜੇ, ਕੰਮ ਬਣ ਚੁੱਕਿਆ, ਲੰਗਰ ਲਾਉਣ ਦੀ ਤਿਆਰੀ ਕਰ ਲਵੇ ਪ੍ਰਭੂ ਯਿਸੂ ਨਾਸਰੀ।
ਆਮੇਨ। ਤਾੜੀ ਨਾਲ ਮਹਿਮਾ ਕਰੀਏ ਪਰਮੇਸ਼ਰ ਦੀ। ਹੋ ਜਦੋਂ ਛੂਹਿਆ ਉਹਨੇ ਰੂਹ ਮੇਰੀ, ਮੈਂ ਨੱਚ ਨੱਚ ਗਾਵਾਂਗੀ। ਜਦੋਂ
ਤੁਹਾਡੇ ਚੋਂ ਕਿਸੇ ਨੂੰ ਪੈਸਿਆਂ ਦੀ ਜ਼ਰੂਰਤ ਆ, ਉਹ ਸੰਬੰਧ ਦੇ ਵਿੱਚ ਸੋਚਿਆ, ਇੰਤਜ਼ਾਮ ਹੋ ਚੁੱਕਿਆ ਪ੍ਰਭੂ ਯਿਸੂ ਨਾਸਰੀ ਨਾਮ ਦੇ ਵਿੱਚ। ਸਵਰਗੀ ਪਿਤਾ, ਜਿੰਨੇ ਵੀ ਭੈਣ ਭਾਈ, ਬੱਚੇ, ਬਜ਼ੁਰਗ ਤੇਰੀ ਪਵਿੱਤਰ ਹਜ਼ੂਰੀ ਦੇ ਵਿੱਚ ਨੇ ਪਿਤਾ ਪਰਮੇਸ਼ਰ, ਸਭ ਤੇ ਕਿਰਪਾ ਕਰੋ ਪਿਤਾ। ਮੈਂ ਨਹੀਂ ਇਹਨਾਂ ਦੀਆਂ ਮਨੋਕਾਮਨਾ ਜਾਣਦਾ ਪਿਤਾ, ਤੁਸੀਂ ਜ਼ਰੂਰ ਜਾਣਦੇ ਪਿਤਾ ਪਰਮੇਸ਼ਰ। ਸਵਰਗੀ ਪਿਤਾ, ਹਰ ਇੱਕ ਦੀ ਮਨੋਕਾਮਨਾ ਗਵਾਹੀ ਦੇ ਵਿੱਚ ਬਦਲ ਜਾਵੇ ਪਿਤਾ ਪਰਮੇਸ਼ਰ।
Yes, Lord.
ਇਹਨਾਂ ਦੇ ਅਧੂਰੇ ਕੰਮ ਪੂਰੇ ਹੋ ਜਾਣ ਪਿਤਾ।
Yes, yes, Lord.
ਕਿਸੇ ਦਾ ਪਲਾਟ ਵੀ ਹੋ ਸਕਦਾ, ਜ਼ਮੀਨ ਵੀ ਹੋ ਸਕਦੀ ਆ, ਉਹਦਾ ਕੋਈ ਅਧੂਰਾ ਕੰਮ ਆ, ਉਹ ਪੂਰਾ ਹੋਣ ਜਾ ਰਿਹਾ ਪ੍ਰਭੂ ਯਿਸੂ ਨਾਸਰੀ ਨਾਮ ਦੇ ਵਿੱਚ।
Yes. Amen.
ਪਿਤਾ ਪਰਮੇਸ਼ਰ, ਮੈਂ ਨਹੀਂ ਜਾਣਦਾ, ਤੁਸੀਂ ਜ਼ਰੂਰ ਜਾਣਦੇ ਹੋ ਪਿਤਾ ਪਰਮੇਸ਼ਰ।
ਹਾਂ ਮੇਰੇ ਯਹੋਵਾ।
ਹਰ ਇੱਕ ਦੀ ਮਨੋਕਾਮਨਾ ਪੂਰੀ ਕਰਨੀ ਪਿਤਾ ਪਰਮੇਸ਼ਰ, ਸਭ ਤੇ ਵੱਡੀ ਕਿਰਪਾ ਕਰਨੀ, ਇਹਨਾਂ ਦੇ ਕੰਮ ਧੰਦੇ ਕਾਰੋਬਾਰ ਨੂੰ ਬਲੈਸ ਕਰਨਾ, ਵਾਧਾ ਕਰਨਾ ਪਿਤਾ ਪਰਮੇਸ਼ਰ।
Yes, Jesus के नाम से।
ਹਰੇਕ ਨੂੰ ਰੂਹਾਨੀ ਜੀਵਨ ਦੇਣਾ, ਦਾਨਾਂ ਵਰਦਾਨਾਂ ਦੇ ਨਾਲ ਭਰਨਾ ਪਿਤਾ ਪਰਮੇਸ਼ਰ।
In the name of Jesus. Yes, Father.
ਹਰੇਕ ਨੂੰ ਆਪਣੇ ਜਲਾਲ ਦੇ ਨਾਲ ਭਰ ਦੇਣਾ ਪਿਤਾ ਪਰਮੇਸ਼ਰ।
Yes, Father.
ਇਹਨਾਂ ਦੇ ਅਧੂਰੇ ਕੰਮ ਪੂਰੇ ਕਰਨੇ ਪਿਤਾ ਪਰਮੇਸ਼ਰ।
यीशु के सामर्थ्य नाम से।
ਇਹਨਾਂ ਦੇ ਘਰ ਪਰਿਵਾਰ ਦੇ ਵਿੱਚ ਵਾਧਾ ਹੋਵੇ ਪਿਤਾ ਪਰਮੇਸ਼ਰ।
यीशु के सामर्थ्य नाम से।
ਇਹਨਾਂ ਦੀਆਂ ਬਰਕਤਾਂ ਦੇ ਵਿੱਚ ਵਾਧਾ ਹੋਵੇ ਪਿਤਾ ਪਰਮੇਸ਼ਰ।
जीसस के सामर्थ्य नाम से।
ਇਹਨਾਂ ਦਾ ਸਰੀਰ ਇੱਕ ਨਵੇਂ ਜਲਾਲ ਨੂੰ ਲੈ ਕੇ ਜਾਵੇ, ਨਵੇਂ ਪ੍ਰਕਾਸ਼ ਨੂੰ ਲੈ ਕੇ ਜਾਵੇ ਪਿਤਾ ਪਰਮੇਸ਼ਰ।
Yes, Lord. Yes, yes.
ਹਰੇਕ ਜਨ ਤੇ ਕਿਰਪਾ ਕਰੋ ਪਿਤਾ ਪਰਮੇਸ਼ਰ।
यीशु के नाम से।
ਇਹਨਾਂ ਦੇ ਅਧੂਰੇ ਕੰਮ ਗਵਾਹੀ ਦੇ ਵਿੱਚ ਬਦਲ ਜਾਣ ਪਿਤਾ ਪਰਮੇਸ਼ਰ।
Amen.
ਬੜੀ ਸ਼ਰਤਾਂ ਦੇ ਨਾਲ ਜਲ ਤੇ ਤੇਲ ਰੱਖਿਆ ਪਿਤਾ ਪਰਮੇਸ਼ਰ, ਇਹਨੂੰ ਛੂ ਕੇ ਮਸਹ ਕਰੋ।
Yes, Lord. Yes, Lord.
ਜਿਹੜਾ ਵਰਤੇ ਉਹ ਚੰਗਿਆਈ ਪਾਵੇ, ਜਿਹੜਾ ਨਹਾਵੇ ਪਵਿੱਤਰ ਹੋ ਜਾਵੇ ਪਿਤਾ ਪਰਮੇਸ਼ਰ।
ਹਾਂ ਮੇਰੇ ਖੁਦਾ, ਤੇਰੇ ਨਾਮ ਦੇ ਵਿੱਚ, ਤੇਰੇ ਨਾਮ ਦੇ ਵਿੱਚ ਮੇਰੇ ਪਰਮੇਸ਼ਰ।
ਜਿੱਥੇ ਛਿੱਟਾ ਦਿੱਤਾ ਜਾਵੇ, ਅੰਧ ਘੋਰ ਦੀਆਂ ਬਦਰੂਹਾਂ ਚੱਲੀਆਂ ਜਾਣ ਪਿਤਾ ਪਰਮੇਸ਼ਰ। ਹਰ ਪਰਿਵਾਰ ਦੇ ਵਿੱਚ ਤੇਰੇ ਨਾਮ ਦੀ ਉਸਤਤ ਹੋਵੇ, ਤੇਰੇ ਨਾਮ ਦੀ ਮਹਿਮਾ ਹੋਵੇ ਪਿਤਾ ਪਰਮੇਸ਼ਰ।
ਯੀਸ਼ੂ ਨਾਮ, ਯੀਸ਼ੂ।
ਸਭ ਤੇ ਕਿਰਪਾ ਕਰੋ।
ਯੈਸ।
ਇਹ ਕਿਰਪਾ ਪ੍ਰਭੂ ਯਿਸੂ ਨਾਸਰੀ ਨਾਮ ਦੇ ਵਿੱਚ ਮੰਗਦੇ, ਆਮੀਨ।
ਆਮੀਨ।
ਕਿਸੇ ਦੇ ਜੀਵਨ ਦੇ ਵਿੱਚ ਕੋਈ ਬਹੁਤ ਵੱਡਾ ਦੁੱਖ ਆਇਆ ਸੀ।